ਸੁਰਤਿ ਮਹਲਾ ਨੇ ਮਨਰ ਕਾਣ ਕਰ ਮੱਤਿ ਤਾਲੀ ਪਰਦਾ ਰਾ ਨਿੰਦਿਆ ਹਰ ਸਿਰਚੋ ਰਾਮ ਭਗਤ ਨਹ ਕੀਨੇ ਰਹਾ ਮਨਰ

ਸੰਗ ਕਾ ਹੋ ਨਹਿ ਤਿੰਨਾ ਬਿਰਤਾ ਆਪ ਬੰਧਾਇਆ ਨਾ ਹਰਿ ਪਜਿਓ ਨਾ ਗੁਰ ਜਨ ਸੇਵਿਓ ਗਾ ਉਪਜੋ ਕਸ਼ ਧਿਆਨਾ ਘਟਿ ਮਾਹਿ ਨਰ ਜਨਮ ਭਰਮਤ ਚਹਾਰਿਓ ਅਸਥਿਰ ਮਤ ਨਹੀਂ ਪਾਈ ਮਾਨਸ ਦੇਹ ਪਾਇ ਪਦ ਹਰਿ ਭਜ ਨਾਨਕ ਬਾਤ ਬਤਾਈ ਬਹੁਤ ਜਨਮ ਭਰਮਤ ਚਹਾਰਿਓ ਅਸਥਿਰ ਮਨ ਤੇ ਨਹੀਂ ਪਾਈ ਮਾਰ ਸਿਧਿ ਪਾਏ ਪਾਦਰ ਹਰਿ ਭਜ ਨਾਨਕ ਬਾਤ ਬਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ